ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ। ਤੁਸੀਂ ਕੱਟੋ ਔਗਣ ਮੇਰੇ, ਤੁਸੀਂ ਕੱਟੋ ਔਗਣ ਮੇਰੇ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ। ਬਾਸਰਕੇ ਵਿੱਚ ਜਨਮ ਧਾਰ ਕੇ ਜਗਤ ਰੋਸ਼ਨ ਕੀਤਾ, ਜਗਤ ਰੋਸ਼ਨ ਕੀਤਾ। ਬਾਸਰਕੇ ਵਿੱਚ ਜਨਮ ਧਾਰ ਕੇ ਜਗਤ ਰੋਸ਼ਨ ਕੀਤਾ। ਤੇਜ ਪਾਨ ਪਿਤਾ ਆਪ ਦੇ ਲਖਮੀ ਦੇਵੀ ਮਾਤਾ, ਲਖਮੀ ਦੇਵੀ ਮਾਤਾ। ਤੇਜ ਪਾਨ ਪਿਤਾ ਆਪ ਦੇ ਲਖਮੀ ਦੇਵੀ ਮਾਤਾ। ਭਲਿਆਂ ਦੀ ਖਾਨਦਾਨ ਦੇ ਘਰ ਤੇ ਭਾਗ ਚੰਗੇਰੇ, ਭਲਿਆਂ ਦੀ ਖਾਨਦਾਨ ਦੇ ਘਰ ਤੇ ਭਾਗ ਚੰਗੇਰੇ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ। ਨਿਮਾਣਿਆਂ ਦੇ ਮਾਣ ਗੁਰੂ ਜੀ, ਮੈਂ ਤੇਰੇ ਦਰ ਆਇਆ, ਮੈਂ ਤੇਰੇ ਦਰ ਆਇਆ। ਨਿਮਾਣਿਆਂ ਦੇ ਨਿਮਾਣ ਗੁਰੂ ਜੀ, ਮੈਂ ਤੇਰੇ ਦਰ ਆਇਆ। ਹੋਰ ਨੀ ਕੁਛ ਪਾਸ ਗੁਰੂ ਜੀ, ਸਰਧਾ ਭੇਟ ਲਿਆਇਆ, ਸਰਧਾ ਭੇਟ ਲਿਆਇਆ। ਹੋਰ ਨੀ ਕੁਛ ਪਾਸ ਗੁਰੂ ਜੀ, ਸਰਧਾ ਭੇਟ ਲਿਆਇਆ। ਗੁਣਾਂ ਦੀ ਇੱਕ ਗਾਈ ਬਖਸ਼ ਦਿਓ, ਕੀ ਨਹੀਂ ਘਰ ਤੇਰੇ। ਗੁਣਾਂ ਦੀ ਇੱਕ ਗਾਈ ਬਖਸ਼ ਦਿਓ, ਕੀ ਨਹੀਂ ਘਰ ਤੇਰੇ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ। ਨੰਨੇ ਮੁੰਨੇ ਬੱਚੇ ਦਰ ਤੇ ਵਿਦਿਆ ਦਾ ਖੈਰ ਪਾਓ, ਵਿਦਿਆ ਦਾ ਖੈਰ ਪਾਓ। ਪੜ੍ਹ ਲਿਖ ਕੇ ਵੱਡੇ ਹੋਈਏ, ਨੇਕ ਇਨਸਾਨ ਬਣਾਓ, ਨੇਕ ਇਨਸਾਨ ਬਣਾਓ। ਵਿਦਿਆ ਦਾ ਭੰਡਾਰ ਗੁਰੂ ਜੀ, ਕੀ ਨਹੀਂ ਘਰ ਤੇਰੇ। ਵਿਦਿਆ ਦਾ ਭੰਡਾਰ ਗੁਰੂ ਜੀ, ਕੀ ਨਹੀਂ ਘਰ ਤੇਰੇ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ।
ਤੇਰੇ ਦਰ ਤੇ ਸੁੱਚਾ ਆਇਆ, ਬਖਸ਼ੋ ਤੂੰਬੇ ਦੀ ਤਾਰ, ਬਖਸ਼ੋ ਤੂੰਬੇ ਦੀ ਤਾਰ। ਤੇਰੇ ਦਰ ਤੇ ਸੁੱਚਾ ਆਇਆ, ਬਖਸ਼ੋ ਤੂੰਬੇ ਦੀ ਤਾਰ। ਗੀਤ ਕਵਿਤਾ ਹਿਰਦੇ ਵਸਣ, ਖਿੜ ਜੇ ਸਦਾ ਬਹਾਰ, ਖਿੜ ਜੇ ਸਦਾ ਬਹਾਰ। ਗੀਤ ਕਵਿਤਾ ਹਿਰਦੇ ਵਸਣ, ਖਿੜ ਜੇ ਸਦਾ ਬਹਾਰ। ਗਿੱਲ ਝੰਜੋਟੀ ਚੀਜ਼ ਨਾ ਕੋਈ, ਸਭ ਤੇਰੇ ਭੰਡਾਰ। ਗਿੱਲ ਝੰਜੋਟੀ ਚੀਜ਼ ਨਾ ਕੋਈ, ਸਭ ਤੇਰੇ ਭੰਡਾਰ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ। ਮੈਂ ਤੇਰੀ ਸ਼ਰਨ ਗਤੀ, ਤੁਸੀਂ ਪਾਰ ਲੰਘਾ ਦੋ ਬੇੜੇ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਅਮਰਦਾਸ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ। 450 ਸਾਲਾ ਸਾਰੀ ਦੁਨੀਆ ਦੇਸਾਂ ਦੇਸਾਂ ਮਨਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰੇ ਸਾਰੀਆਂ ਸੰਗਤਾਂ, ਸਾਰੇ ਸੇਵਾਦਾਰਾਂ ਨੂੰ। ਸੱਚੇ ਪਾਤਸ਼ਾਹ, ਸਾਰੀ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰੋ ਮਹਾਰਾਜ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਧੰਨ ਗੁਰੂ ਘਰ ਦੇ ਸੇਵਾਦਾਰ ਪੱਤਰਕਾਰ ਧਰਮਿੰਦਰ ਸਿੰਘ ਜੀ ਔਲਖ, ਬੜੀ ਕਿਰਪਾ ਹੋਈ ਹੈ, ਸਾਡੀ ਹਾਜ਼ਰੀ ਲਵਾਈ। ਗੁਰੂ ਨਾਨਕ ਮਿਹਰਾਂ ਕਰੇ, ਸਾਰੇ ਰੱਬ ਵਰਗੇ ਸਰੋਤਿਆਂ ਤੱਕ ਆਵਾਜ਼ ਪਹੁੰਚਾਈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।